ਇਸ ਸਾਈਡ ਪਹਾੜ ਬਿਲਕੁਲ ਸਾਫ਼ ਦਿਖ ਰਹੇ ਨੇ। ਇੱਥੋਂ ਉੱਪਰ ਆਏ ਸੀਗੇ, ਬਟ ਨਾ ਬਾਰਿਸ਼ ਬਹੁਤ ਜ਼ਿਆਦਾ ਤੇਜ਼ ਹੋ ਗਈ ਹੈ। ਇਸ ਜਗ੍ਹਾ ਦੇਖੋ ਕਿੰਨੀ ਤੇਜ਼ ਬਾਰਿਸ਼ ਪੈ ਰਹੀ ਉੱਪਰ। ਇਹ ਆ ਗਈ ਮੰਦਿਰ ਦੇ ਨੇੜੇ ਮਾਰਕੀਟ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨਵੇਂ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਤੇ ਪਿਛਲੇ ਵਲੌਗ ਵਿੱਚ ਤੁਸੀਂ ਦਰਸ਼ਨ ਕੀਤੇ ਅਨੰਦਪੁਰ ਸਾਹਿਬ ਦੇ, ਤੇ ਹੁਣ ਅਸੀਂ ਜਾ ਰਹੇ ਹਾਂ ਨੈਣਾ ਦੇਵੀ ਦੇ ਮੰਦਿਰ। ਤੇ ਅਨੰਦਪੁਰ ਸਾਹਿਬ ਤੋਂ ਮਾਤਾ ਨੈਣਾ ਦੇਵੀ ਦਾ ਮੰਦਿਰ ਤਕਰੀਬਨ 21 ਕਿਲੋਮੀਟਰ ਪੈ ਜਾਂਦਾ ਹੈ। ਤੋਂ ਅਸੀਂ ਬੁਲਟ ਤੇ ਹੀ ਜਾਵਾਂਗੇ ਅੱਗੇ।
ਹਾਂਜੀ, ਬਿਲਕੁਲ। ਹੁਣ ਚੱਲਦੇ ਹਾਂ ਜੀ ਉੱਪਰ ਦਰਸ਼ਨ ਕਰਨ ਵਾਸਤੇ ਮਾਤਾ ਦੇ।
ਤੇ ਤੁਹਾਨੂੰ ਵੀ ਦਰਸ਼ਨ ਕਰਵਾਵਾਂਗੇ ਅੱਗੇ।
ਦੇਖਦੇ ਹਾਂ ਅੱਗੇ ਜਾ ਕੇ। ਵੈਦਰ ਥੋੜਾ ਜਿਹਾ ਖਰਾਬ ਹੈ ਅੱਜ, ਬਾਰਿਸ਼ ਬੂਰਿਸ਼ ਹੋ ਰਹੀ ਕਾਫੀ, ਮੌਸਮ ਠੀਕ ਨਹੀਂ ਹੈਗਾ। ਬਾਕੀ ਦੇਖਦੇ ਹਾਂ, let's see.
ਇਸ ਸਾਈਡ ਪਹਾੜ ਬਿਲਕੁਲ ਸਾਫ਼ ਦਿਖ ਰਹੇ ਨੇ ਕਿਉਂਕਿ ਮੌਸਮ ਥੋੜਾ ਸਾਫ਼ ਹੈ। ਸਵੇਰ ਦਾ ਕਾਫੀ ਮੀਂਹ ਲੱਗਾ ਸੀਗਾ ਤੇ ਉਸ ਤੋਂ ਬਾਅਦ ਥੋੜਾ ਥੋੜਾ ਮੌਸਮ ਸਾਫ਼ ਹੋਇਆ ਤੇ ਬੱਦਲ ਹਟੇ ਨੇ ਤੇ ਇੱਥੋਂ ਬਿਲਕੁਲ ਕਲੀਨ ਦਿਖ ਰਿਹਾ, ਸਾਫ਼ ਦਿਖ ਰਿਹਾ ਮਾਤਾ ਨੈਣਾ ਦੇਵੀ ਜੀ ਦਾ ਮੰਦਿਰ। ਅਨੰਦਪੁਰ ਸਾਹਿਬ ਤੋਂ ਤਕਰੀਬਨ 3 ਤੋਂ 4 ਕਿਲੋਮੀਟਰ ਆ ਗਏ ਹੋਵਾਂਗੇ ਅੱਗੇ। ਤੇ ਇਸ ਸਾਈਡ ਬ੍ਰਿਜ ਆ ਜਾਂਦਾ, ਦੋ ਬ੍ਰਿਜ ਨੇ, ਇੱਕ ਬ੍ਰਿਜ ਇਸ ਸਾਈਡ ਹੈ ਤੇ ਇੱਕ ਬ੍ਰਿਜ ਅੱਗੇ ਵਾਲੀ ਸਾਈਡ ਹੈ। ਤੇ ਕਿਉਂਕਿ ਪਹਾੜੀ ਖੇਤਰ ਹੁਣ ਸ਼ੁਰੂ ਹੋ ਗਿਆ ਤੇ ਨਹਿਰਾਂ ਨੂਰਾਂ ਤੇ ਬਹੁਤ ਆਣਗੀਆਂ। ਤੇ ਸਾਹਮਣੇ ਸਾਈਨ ਬੋਰਡ ਵੀ ਲੱਗਿਆ ਹੋਇਆ ਹੈ ਤੇ ਇੱਥੇ ਲਿਖਿਆ ਮਾਤਾ ਸ਼੍ਰੀ ਨੈਣਾ ਦੇਵੀ ਦਾ ਮੰਦਿਰ ਤਕਰੀਬਨ 16 ਕਿਲੋਮੀਟਰ ਰਹਿ ਗਿਆ ਹਾਲੇ ਇੱਥੋਂ। ਬਟ ਨਾ ਸਾਈਨ ਬੋਰਡ ਸਹੀ ਨਹੀਂ ਹੈਗੇ, ਕਿਉਂਕਿ ਪਿੱਛੇ ਸਾਈਨ ਬੋਰਡ ਜਿਹੜਾ ਲਿਖਿਆ ਸੀ ਉੱਥੇ 17 ਕਿਲੋਮੀਟਰ ਸੀਗਾ, ਇਹ ਹੁਣ 16 ਆ ਗਿਆ। ਇੱਕ ਹੁਣ ਫਿਰ ਸਾਈਡ ਤੇ ਬੋਰਡ ਲਾ ਕੇ ਗਿਆ, ਉੱਥੇ 15 ਕਿਲੋਮੀਟਰ ਲਿਖਿਆ ਸੀਗਾ। ਜੇ ਲਾ ਕੇ ਚੱਲੀਏ ਤਾਂ ਮਾਤਾ ਸ਼੍ਰੀ ਨੈਣਾ ਦੇਵੀ ਜੀ ਮੰਦਿਰ ਅਨੰਦਪੁਰ ਸਾਹਿਬ ਤੋਂ ਤਕਰੀਬਨ ਮੇਰੇ ਖਿਆਲ 20 ਤੋਂ 25 ਕਿਲੋਮੀਟਰ ਤਾਂ ਪੈ ਜਾਂਦਾ, ਕਿਉਂਕਿ ਸਾਈਨ ਬੋਰਡ ਵਿੱਚ ਵੀ ਸਹੀ ਨਹੀਂ ਲਿਖੇ ਹੈਗੇ, ਕਿਸੇ ਪਾਸੇ 15, ਕਿਸੇ ਪਾਸੇ 16 ਜਾਂ 17 ਲਿਖਿਆ ਹੋਇਆ ਹੈ। ਤਕਰੀਬਨ 6 ਤੋਂ 7 ਕਿਲੋਮੀਟਰ ਅਸੀਂ ਅੱਗੇ ਹੋਰ ਆ ਗਏ ਹੋਵਾਂਗੇ। ਤੇ ਜਿੱਥੇ ਤੱਕ ਸਾਹਮਣੇ ਪਹਾੜ ਦਿਖ ਰਹੇ ਨੇ, ਇੱਥੇ ਤੱਕ ਹਲੇ ਪੰਜਾਬ ਚੱਲ ਰਿਹਾ ਹੈ। ਜਦੋਂ ਪਹਾੜ ਸ਼ੁਰੂ ਹੋ ਗਏ, ਮਤਲਬ ਕਿ ਇੱਕ ਚੈੱਕ ਪੋਸਟ ਆਉਂਦੀ ਹੈ ਹਿਮਾਚਲ ਪ੍ਰਦੇਸ਼ ਪੁਲਿਸ ਦੀ, ਤੇ ਉਸ ਤੋਂ ਅੱਗੇ ਹਿਮਾਚਲ ਸ਼ੁਰੂ ਹੋ ਜਾਂਦਾ ਹੈ। ਤੇ ਜਿਹੜਾ ਇਹ ਪਿੰਡ ਦੇਖ ਰਹੇ ਹੋ, ਇਹ ਵੀ ਪੰਜਾਬ ਦੇ ਵਿੱਚ ਹੀ ਪੈਂਦਾ ਹੈ। ਤੇ ਮੌਸਮ ਬਹੁਤ ਘੈਂਟ ਅੱਜ ਬਣਿਆ ਪਿਆ, ਬਟ ਇਦਾਂ ਲੱਗ ਰਿਹਾ ਕਿ ਜਿਵੇਂ ਉੱਪਰ ਮੀਂਹ ਪੈ ਰਿਹਾ ਹੋਵੇ, ਕਿਉਂਕਿ ਮੌਸਮ ਜ਼ਿਆਦਾ ਹੀ ਖਰਾਬ ਹੈ। ਤੇ ਹੁਣ ਦੇਖੋ ਜਿਹੜਾ ਸਾਈਨ ਬੋਰਡ ਆ ਗਿਆ, ਇੱਥੇ ਵੀ 16 ਕਿਲੋਮੀਟਰ ਲਿਖਿਆ ਪਿਆ ਮਾਤਾ ਸ਼੍ਰੀ ਨੈਣਾ ਦੇਵੀ ਦਾ ਮੰਦਿਰ। ਤੇ ਜਿਹੜਾ ਪਿਛਲੇ ਸਾਈਨ ਬੋਰਡ ਨਿਕਲ ਕੇ ਗਿਆ ਸੀ, ਉੱਥੇ ਵੀ 16 ਕਿਲੋਮੀਟਰ ਲਿਖਿਆ ਸੀ। ਤੇ ਸਾਈਨ ਬੋਰਡ ਸਹੀ ਨਹੀਂ ਹੈਗੇ, ਕਿਉਂਕਿ ਸਾਰਿਆਂ ਦੇ ਕਿਲੋਮੀਟਰ ਗਲਤ ਲਿਖੇ ਹੋਏ ਨੇ, 15 ਕਿਸੇ 16। ਤੇ ਹੁਣ ਇਹ ਆ ਗਿਆ ਜੱਜਰ ਪਿੰਡ। ਜਿਹੜਾ ਜੱਜਰ ਪਿੰਡ ਹੈ, ਪੰਜਾਬ ਦਾ ਆਖਰੀ ਪਿੰਡ ਹੈ ਤੇ ਇਸ ਤੋਂ ਅੱਗੇ ਹਿਮਾਚਲ ਪ੍ਰਦੇਸ਼ ਸ਼ੁਰੂ ਹੋ ਜਾਏਗਾ। ਤੇ ਇੱਥੋਂ ਪੰਜਾਬ ਦੀ ਹੱਦ ਖਤਮ ਹੁੰਦੀ ਹੈ। ਜੱਜਰ ਪੰਜਾਬ ਦਾ ਆਖਰੀ ਪਿੰਡ ਸੀ ਤੇ ਇਸ ਤੋਂ ਅੱਗੇ ਹਿਮਾਚਲ ਪ੍ਰਦੇਸ਼ ਸ਼ੁਰੂ ਹੋ ਰਿਹਾ ਹੈ। ਤੇ ਹੁਣ ਪਹਾੜਾਂ ਦੇ ਵੀ ਨੇੜੇ ਆਈ ਜਾ ਰਹੇ ਹਾਂ ਤੇ ਇਸ ਚੈੱਕ ਪੋਸਟ ਕਲੀਅਰ ਕਰਨ ਤੋਂ ਬਾਅਦ ਅੱਗੇ ਪਹਾੜ ਸ਼ੁਰੂ ਹੋ ਜਾਣਗੇ। ਤੇ ਇਸ ਪਾਸੇ ਚੈੱਕ ਪੋਸਟ ਹੈ ਹਿਮਾਚਲ ਪ੍ਰਦੇਸ਼ ਪੁਲਿਸ ਦੀ, ਤੇ ਜ਼ਿਆਦਾਤਰ ਮੇਰੇ ਖਿਆਲ ਬੱਸ ਦੀ ਚੈਕਿੰਗ ਕਰਦੇ ਆ ਤੇ ਗੱਡੀਆਂ ਦੀ ਚੈਕਿੰਗ ਕਰਦੇ ਆ। ਹੁਣ ਸਾਡੇ ਕੋਲ ਬੁਲਟ ਸੀਗਾ ਤੇ ਸਾਡੀ ਚੈਕਿੰਗ ਵਗੈਰਾ ਨਹੀਂ ਕੀਤੀ। ਇੱਕ ਇਹ ਪੋਸਟ ਆਉਂਦੀ, ਚੈੱਕ ਪੋਸਟ ਆਉਂਦੀ ਹੈ, ਤੇ ਇੱਕ ਇਸ ਤੋਂ ਅੱਗੇ ਹੋਰ ਚੈੱਕ ਪੋਸਟ ਹੈ, ਉੱਥੇ ਵੀ ਚੈਕਿੰਗ ਕਰਦੇ ਆ।
ਤੇ ਇੱਕ ਇਹ ਚੈੱਕ ਪੋਸਟ ਆ ਗਈ, ਬਟ ਇਹਨਾਂ ਨੇ ਸਾਨੂੰ ਰੋਕਿਆ ਨਹੀਂ, ਚੈਕਿੰਗ ਵਗੈਰਾ ਨਹੀਂ ਕੀਤੀ ਹੈਗੀ। ਇਹ ਜ਼ਿਆਦਾਤਰ ਮੈਂ ਦੇਖਿਆ ਕਿ ਬੱਸਾਂ ਵਗੈਰਾ ਨੂੰ ਰੋਕ ਕੇ ਉਹਨਾਂ ਦੀ ਚੈੱਕ ਕਰਦੇ ਨੇ, ਕਿਉਂਕਿ ਪਰਮਿਟ ਦੇਖਦੇ ਨੇ। ਜੇ ਪੰਜਾਬ ਦੀ ਬੱਸ ਤੇ ਹਿਮਾਚਲ ਵਾਸਤੇ ਜਾਣ ਵਾਸਤੇ ਉਹਨਾਂ ਨੂੰ ਪਰਮਿਟ ਚਾਹੀਦਾ ਹੁੰਦਾ ਹੈ। ਤੇ ਜਿਹੜਾ ਇਹ ਦੇਖ ਰਹੇ ਹੋ ਪਿੰਡ, ਇਹਦਾ ਨਾਮ ਹੈ ਟੋਬਾ। ਤੇ ਇਹ ਹਿਮਾਚਲ ਪ੍ਰਦੇਸ਼ ਤੋਂ ਸ਼ੁਰੂ ਹੋ ਜਾਂਦਾ ਹੈ। ਹੁਣ ਜਿਵੇਂ ਜਿਵੇਂ ਚੜ੍ਹਾਈ ਉੱਪਰ ਜਾਈ ਜਾ ਰਹੀ ਹੈ, ਮਤਲਬ ਕਿ ਪਹਾੜ ਸ਼ੁਰੂ ਹੋ ਗਏ ਤੇ ਇੱਥੋਂ ਹਿਮਾਚਲ ਪ੍ਰਦੇਸ਼ ਸ਼ੁਰੂ ਹੋ ਜਾਂਦਾ ਹੈ। ਤੇ ਜਿਹੜੇ ਇਹਨਾਂ ਦੇ ਮੋੜ ਨੇ, ਜਿਹੜੇ ਪਿੱਛੇ ਮੋੜ ਸੀਗੇ ਉਹਨਾਂ ਤੋਂ ਵੀ ਜ਼ਿਆਦਾ ਖਤਰਨਾਕ ਹੈ, ਕਿਉਂਕਿ ਜ਼ਿਆਦਾ ਮੁੜਵੇ ਮੋੜ ਨੇ ਇੱਥੋਂ। ਤੇ ਸਾਹਮਣੇ ਦੇਖੋ, ਇੱਥੇ ਪਹਾੜ ਪੂੜ ਸ਼ੁਰੂ ਹੋ ਗਏ ਨੇ। ਇਹ ਛੋਟੇ ਛੋਟੇ ਪਹਾੜ ਹਲੇ ਆ ਰਹੇ ਨੇ। ਤੇ ਇਹ ਜਿਹੜਾ ਤੁਸੀਂ ਦੇਖ ਰਹੇ ਹੋ, ਹਲੇ ਪਿੰਡ ਟੋਬਾ ਹੀ ਚੱਲ ਰਿਹਾ ਹੈ। ਤੇ ਕਾਫੀ ਅੱਗੇ ਤੱਕ ਕਈਆਂ ਲੋਕਾਂ ਦੇ ਘਰੇ ਬਣੇ ਹੋਏ ਨੇ। ਤੇ ਇਸ ਸਾਈਡ ਜਿਹੜਾ ਮੇਰੇ ਹਿਸਾਬ ਨਾਲ ਇਹ ਸੁਨਸਾਨ ਘਰ ਪਿਆ, ਕਿਸੇ ਨੇ ਬਣਾ ਕੇ ਛੱਡ ਦਿੱਤਾ ਹੋਵੇਗਾ। ਤੇ ਇੱਕ ਸਾਈਡ ਵੀ ਘਰ ਬਣਿਆ ਤੇ ਮੇਬੀ ਇਹ ਟੂਰਿਸਟ ਪਲੇਸ ਹੈ, ਕਿਉਂਕਿ ਹਿਮਾਚਲ ਪ੍ਰਦੇਸ਼ ਦਾ ਇਹ ਪਹਿਲਾ ਪਿੰਡ ਪੈ ਜਾਂਦਾ ਹੈ ਅਨੰਦਪੁਰ ਸਾਹਿਬ ਤੋਂ ਜਦੋਂ ਆਉਂਦੇ ਆ। ਤੇ ਟੋਬਾ ਪਿੰਡ ਦਾ ਨਾਮ ਹੈ ਤੇ ਹਾਲੇ ਤੱਕ ਪਿੰਡ ਚੱਲ ਰਿਹਾ ਹੈ। ਤੇ ਇੱਥੇ ਹੋਟਲ ਵਗੈਰਾ ਵੀ ਹੈ ਨੇ, ਕਿਉਂਕਿ ਟੂਰਿਸਟ ਪਲੇਸ ਜਦੋਂ ਜ਼ਿਆਦਾਤਰ ਆਉਂਦੇ ਆ ਤਾਂ ਇੱਥੇ ਕਈ ਵਾਰ ਠਹਿਰਦੇ ਨੇ, ਕਿਉਂਕਿ ਇੱਥੋਂ ਪਹਾੜ ਵਗੈਰਾ ਦਾ ਨਜ਼ਾਰਾ ਵਧੀਆ ਲੱਗਦਾ, ਕਿਉਂਕਿ ਪਹਾੜ ਇੱਥੋਂ ਸ਼ੁਰੂ ਹੋ ਜਾਂਦੇ ਨੇ। ਟੋਬੇ ਪਿੰਡ ਤੋਂ ਕਾਫੀ ਅੱਗੇ ਆ ਗਏ ਤੇ ਪਹਾੜਾਂ ਦੇ ਨਾਲ ਨਾਲ ਹੀ ਰਸਤਾ ਜਾ ਰਿਹਾ ਹੈ। ਰਸਤਾ ਸਾਫ਼ ਬਣਾਇਆ, ਕਾਫੀ ਵਧੀਆ ਰਸਤਾ ਹੈ, ਕਿਉਂਕਿ ਤਕਰੀਬਨ ਅਸੀਂ 4-5 ਸਾਲ ਪਹਿਲਾਂ ਆਏ ਤੇ ਥੋੜਾ ਥੋੜਾ ਵਿੱਚ ਰਸਤਾ ਖਰਾਬ ਸੀ ਤੇ ਹੁਣ ਰਸਤਾ ਇਹਨਾਂ ਨੇ ਬਹੁਤ ਵਧੀਆ ਰਸਤਾ ਬਣਾਤਾ ਹੈ। ਬਟ ਜਿਹੜੇ ਇਹਨਾਂ ਦੇ ਮੋੜ ਹੈ ਤੇ ਉਹ ਬੜੇ ਖਤਰਨਾਕ ਲੱਗਦੇ ਨੇ, ਕਿਉਂਕਿ ਕਾਫੀ ਉੱਪਰ ਦੀ ਮੁੜ ਕੇ ਜਾਣਾ ਪੈਂਦਾ ਹੈ। ਤੇ ਜਿਹੜਾ ਮਾਤਾ ਨੈਣਾ ਦੇਵੀ ਦਾ ਮੰਦਿਰ ਹੈ, ਉਹ ਪਹਾੜ ਦੀ ਉੱਪਰੋਂ ਘੁੰਮ ਕੇ ਜਾਣਾ, ਦੂਸਰੇ ਸਾਈਡ ਪੈ ਜਾਂਦਾ ਹੈ। ਜਿਵੇਂ ਮੌਸਮ ਖਰਾਬ ਸੀ, ਮੈਨੂੰ ਲੱਗ ਰਿਹਾ ਕਿ ਉੱਪਰ ਮੀਂਹ ਪੈਂਦਾ ਹੋਵੇਗਾ। ਜਿਵੇਂ ਹੀ ਅਸੀਂ ਉੱਪਰ ਪਹੁੰਚੇ, ਇੱਥੇ ਬਹੁਤ ਤੇਜ਼ ਬਾਰਿਸ਼ ਸ਼ੁਰੂ ਹੋ ਗਈ। ਤੇ ਹੁਣ ਕੋਈ ਰਸਤਾ ਦੇਖਦੇ ਹਾਂ ਤੇ ਉੱਥੇ ਜਾ ਕੇ ਰੁਕਦੇ ਹਾਂ। ਤੇ ਅਨੰਦਪੁਰ ਸਾਹਿਬ ਵਾਲੇ ਪਿੱਛੋਂ ਇਹਨੂੰ ਕਲੀਅਰ ਦਿਖ ਰਿਹਾ, ਉੱਥੇ ਬਹੁਤ ਤੇਜ਼ ਬਾਰਿਸ਼ ਹੋ ਰਹੀ ਹੈ। ਤੇ ਇੱਥੇ ਵੀ ਬਾਰਿਸ਼ ਸ਼ੁਰੂ ਹੋ ਗਈ, ਬਟ ਨਾ ਕੋਈ ਨੇੜੇ ਜਗ੍ਹਾ ਨਹੀਂ ਦਿਖ ਰਹੀ। ਤੇ ਹਾਂ, ਸਾਹਮਣੇ ਜਗ੍ਹਾ ਦਿਖੀ ਤੇ ਉੱਥੇ ਜਾ ਕੇ ਹੁਣ ਰੁਕਦੇ ਹਾਂ। ਹਾਂਜੀ, ਮਾਤਾ ਨੈਣਾ ਦੇਵੀ ਦੇ ਮੰਦਿਰ ਬਸ ਪਹੁੰਚਣ ਵਾਲੇ ਸੀ, ਇੱਥੋਂ ਸਿਰਫ ਨਾ 5 ਕਿਲੋਮੀਟਰ ਰਹਿ ਗਿਆ। ਤੇ ਰਸਤੇ 'ਚ ਬਾਰਿਸ਼ ਬਹੁਤ ਜ਼ਿਆਦਾ ਤੇਜ਼ ਹੋ ਗਈ। ਤੇ ਹੁਣ ਬਸ ਸਾਈਡ ਤੇ ਰਸਤਾ ਕੋਈ ਦੇਖ ਕੇ ਨਾ ਜਗ੍ਹਾ, ਤੇ ਇੱਥੇ ਖੜੇ ਸੀਗੇ। ਜਿਵੇਂ ਕਿ ਝੁੱਗੀ ਝੋਪੜੀ ਜਿਹੀ ਬਣੀ ਪਈ ਹੈ, ਛੋਟੀ ਜਿਹੀ ਦੁਕਾਨ ਇੱਧਰ ਬੰਦ ਹੈ।
ਹੁਣ ਇੱਥੋਂ ਜਿਹੜਾ ਮੰਦਿਰ ਦਾ ਰਸਤਾ ਹੈ ਉਹ ਹੈਗਾ 5 ਕਿਲੋਮੀਟਰ ਦਾ, ਬਟ ਬਾਰਿਸ਼ ਹੀ ਬਹੁਤ ਇੱਕਦਮ ਤੇਜ਼ ਹੋ ਗਈ ਸੀ ਜਦੋਂ ਅਸੀਂ ਇੱਥੇ ਪਹੁੰਚੇ ਹਾਂ। ਤੇ ਅਸੀਂ ਫਿਰ ਇਹ ਬਣੀ ਸੀ ਇੱਕ ਛੰਨ ਜੀ ਬਣੀ ਹੈ, ਛੰਨ ਪੰਜਾਬੀ ਚ ਛੰਨ ਕਹਿੰਦੇ ਨੇ ਇਹਨੂੰ। ਤੇ ਇਹਦੇ 'ਚ ਅਸੀਂ ਖੜ ਗਏ ਆ ਕੇ। ਤੇ ਇੱਥੇ ਵਿਚਾਰੀ ਇੱਕ ਗਊ ਮਾਤਾ ਕਹਿ ਲਓ, ਠੀਕ ਹੈ, ਉਹ ਵੀ ਆ ਕੇ ਇੱਥੇ ਖੜ ਗਈ ਹੈ। ਤੇ ਅਸੀਂ ਹੁਣ ਇੱਥੋਂ ਬਾਕੀ ਹੁਣ ਸ਼ਾਇਦ ਮੇਬੀ ਬਾਰਿਸ਼ ਥੋੜੀ ਘਟਦੀ ਹੈ, ਫਿਰ ਅਸੀਂ ਅੱਗੇ ਚਾਲੇ ਪਾਵਾਂਗੇ। ਵੈਸੇ ਰਸਤਾ ਤੇ ਮਨਿੰਦਰ 5 ਕੁ ਮਿੰਟ ਦਾ ਹੀ ਰਹਿ ਗਿਆ।
5-10 ਮਿੰਟ ਦਾ ਰਸਤਾ ਸਾਰਾ।
ਬਸ 10।
ਸਾਫ਼, ਬਿਲਕੁਲ ਸਾਫ਼ ਰਸਤਾ ਪਿਆ ਅੱਗੇ।
5 ਮਿੰਟ ਦੇ ਵਿੱਚ ਅਸੀਂ ਪਹੁੰਚ ਜਾਂਗੇ। ਇਹ ਸਾਡਾ ਬੁਲਟ ਹੈ, ਇਹ ਸਾਡਾ ਸਮਾਨ ਹੈ ਬਾਕੀ ਸਾਰਾ, ਠੀਕ ਹੈ ਜੀ। ਤੇ ਬਾਕੀ ਹੁਣ let's see, ਬਾਰਿਸ਼ ਵਿੱਚ ਵਿੱਚ ਰੁਕ ਜਾਂਦੀ ਹੈ, ਵਿੱਚ ਵਿੱਚ ਬਹੁਤ ਤੇਜ਼ ਹੋ ਜਾਂਦੀ ਹੈ। ਤੇ ਬਟ ਮੌਸਮ ਬਹੁਤ ਨਾਈਸ ਹੈ, ਅੱਛਾ ਹੈ, ਕੂਲ ਮੌਸਮ ਹੋਇਆ ਪਿਆ, ਗਰਮੀ ਦੇ ਨਾਲੋਂ ਤੇ ਬੈਟਰ ਹੈ। ਤੇ ਬਾਕੀ ਦੇਖਦੇ ਹਾਂ ਉੱਪਰ ਜਾ ਕੇ, ਨਾਲੇ ਸਟੇ ਦਾ ਕਿੱਦਾਂ ਰਹੇਗਾ ਸਾਡਾ, ਹੋਟਲ ਵਗੈਰਾ ਦੇਖਦੇ ਹਾਂ।
ਤੇ ਇਹ ਇੱਕ ਛੰਨ ਸੀ, ਇਸ ਜਗ੍ਹਾ ਤੇ ਰੁਕੇ ਆ ਤੇ ਬਾਰਿਸ਼ ਬਹੁਤ ਜ਼ਿਆਦਾ ਤੇਜ਼ ਪੈ ਰਹੀ ਹੈ। ਪਹਾੜਾਂ ਦੇ ਵਿੱਚ ਬਿਲਕੁਲ ਇੱਧਰ ਨੀਚੇ ਖੜੇ ਹੋਏ ਆ।
ਇੱਥੋਂ ਉੱਪਰ ਆਏ ਸੀਗੇ, ਬਟ ਨਾ ਬਾਰਿਸ਼ ਬਹੁਤ ਜ਼ਿਆਦਾ ਤੇਜ਼ ਹੋ ਗਈ ਹੈ। ਸੋ ਇੱਥੇ ਇੱਕ ਜਗ੍ਹਾ ਮਿਲੀ ਹੈ, ਇਸ ਜਗ੍ਹਾ ਤੇ ਅਸੀਂ ਰੁਕੇ ਹਾਂ। ਬਾਰਿਸ਼ ਨਾ ਬਹੁਤ ਜ਼ਿਆਦਾ ਤੇਜ਼ ਪੈ ਰਹੀ ਹੈ ਤੇ ਅਨੰਦਪੁਰ ਸਾਹਿਬ ਵਿੱਚ ਹੋਰ ਵੀ ਇਸ ਤੋਂ ਜ਼ਿਆਦਾ ਤੇਜ਼ ਪੈ ਰਹੀ ਹੈ, ਬਟ ਮੇਰੇ ਖਿਆਲ ਹੁਣ ਉੱਥੇ ਘੱਟ ਗਈ ਬਾਰਿਸ਼ ਕਾਫੀ।
ਉੱਪਰ ਮੰਦਿਰ ਦੇ ਵਿੱਚ ਇਹ ਭਾਜੀ ਸਾਨੂੰ ਮਿਲੇ ਨੇ ਇੱਥੋਂ ਦੇ। ਤੁਸੀਂ ਲੋਕਲ ਇੱਥੋਂ ਦੇ?
ਹਾਂਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਕ੍ਰਿਸ਼ਨਾ ਹੈ।
ਕ੍ਰਿਸ਼ਨ।
ਕ੍ਰਿਸ਼ਨਾ।
ਤੁਹਾਡਾ ਨਾਮ?
ਮੇਰਾ ਰਾਹੁਲ ਹੈ।
ਇੱਥੇ ਨੇੜੇ ਹੀ ਰਹਿੰਦੇ ਹੋ ਕਿਤੇ?
ਹਾਂਜੀ, ਠੀਕ ਹੈ।
ਉੱਪਰ ਰੂਮ ਵਗੈਰਾ ਜਿਹੜੇ ਦੱਸ ਰਹੇ ਸੀ ਤੁਸੀਂ ਵੀ ਵਧੀਆ ਮਿਲ ਜਾਂਦਾ ਹੈ। ਤੇ ਉਹ ਸਰਾਂ ਬਣਾਈ ਹੋਈ ਹੈ ਮੰਦਿਰ ਵੱਲੋਂ ਹੀ ਨਾ? ਅੱਛਾ, ਉਹਦੇ ਵਿੱਚ ਵਧੀਆ ਵੀ ਰੂਮ ਵਗੈਰਾ ਮਿਲਦੇ, ਜਿਸ ਤਰ੍ਹਾਂ ਦੀ ਜਿਹਦੀ ਨੀਡ ਹੈਗੀ ਉਸ ਹਿਸਾਬ ਨਾਲ ਮਿਲ ਜਾਂਦੀ ਹੈ।
ਓਕੇ।
ਤੇ ਤੁਸੀਂ ਫਿਰ ਇੱਥੇ ਲੋਕਲ ਹੀ ਕੰਮ ਕਰਦੇ ਹੋ?
ਲੋਕਲ, ਲੋਕਲ ਫੋਰੈਸਟ।
ਤੇ ਬਾਰਿਸ਼ ਵਗੈਰਾ ਇਦਾਂ ਹੀ ਹੋ ਰਹੀ ਅੱਜ ਕੱਲ੍ਹ ਕਿ ਕਿੱਦਾਂ?
ਇਹ ਤਾਂ ਅੱਜ ਹੀ ਹੋਈ ਆ।
ਅੱਜ ਹੀ ਹੋਈ ਹੈ। ਤੇ ਇੱਥੇ ਬਰਫ਼ ਬੁਰਫ ਤਾਂ ਨਹੀਂ ਪੈਂਦੀ ਇੱਥੇ ਕਦੀ, ਹੈ ਨਾ? ਉਹਦਾ ਅੱਗੇ ਦੂਰ ਦੁਰੇਡੇ ਹੋ ਨਾ। ਚਲੋ ਜੀ, ਤੁਹਾਡਾ ਕੰਮ ਕੀ ਕੰਮ ਕਰਦੇ ਹੋ?
ਮੈਂ ਫੋਰੈਸਟ ਹੈ।
ਅੱਛਾ, ਫੋਰੈਸਟ।
ਫੋਰੈਸਟ ਵਿਭਾਗ।
ਤੇ ਇਸ ਸਾਈਡ ਜਿਹੜੀ ਸਾਰੀ ਦੇਖ ਰਹੇ ਹੋ, ਇਹ ਵੀ ਪਾਰਕਿੰਗ ਹੈ ਤੇ ਇਹ ਗੈਸਟ ਹਾਊਸ ਹੈ, ਹੋਟਲ ਹੈ, ਤੇ ਇਹਦੇ ਅੰਦਰ ਇਹ ਵੀ ਪਾਰਕਿੰਗ ਲਗਾਉਂਦੇ ਆ। ਤੇ ਅਸੀਂ ਇੱਧਰ ਬੁਲਟ ਲਗਾਤਾ ਤੇ ਅਸੀਂ ਇੱਥੇ ਪਾਰਕਿੰਗ ਲਗਾਤਾ ਸੀ ਬੁਲਟ, ਤੇ ਬੈਗ ਵੀ ਇਹੀ ਜਮ੍ਹਾਂ ਕਰ ਲੈਂਦੇ ਆ। ਇਹਦੀ ਪਰਚੀ ਕੱਟਦੇ ਨੇ 12 ਘੰਟੇ ਜਿਵੇਂ ਹੁੰਦੇ ਆ ਤਾਂ 12 ਘੰਟੇ ਦੇ 50 ਰੁਪਏ ਲੈਂਦੇ ਆ। ਤੇ ਜੇ ਪੂਰੀ ਰਾਤ ਆਪਾਂ ਬਾਈਕ ਲਗਾਉਣਾ ਇੱਥੇ ਤਾਂ 100 ਰੁਪਏ ਦੀ ਪਰਚੀ ਕੱਟਦੇ ਆ। ਸੋ ਜਿਵੇਂ ਇਹ ਸਾਰੇ ਦੇਖ ਰਹੇ ਹੋ ਜੀ, ਸਾਰੇ ਹੋਟਲ ਨੇ ਤੇ ਇਸ ਸਾਈਡ ਤੋਂ ਪੌੜੀਆਂ ਵਾਲਾ ਰਸਤਾ ਉੱਪਰੋਂ ਜਾਂਦਾ ਮੰਦਿਰ ਨੂੰ। ਸੋ ਹੁਣ ਉੱਪਰ ਜਾਂਦੇ ਆ ਤੇ ਉੱਪਰ ਵੀ ਕਈ ਹੋਟਲ ਹੈਗੇ ਆ। ਜੇ ਤੇ ਕੋਈ ਵਧੀਆ ਹੋਟਲ ਮਿਲਦਾ ਹੈ ਜਾਂ ਕੋਈ ਮੰਦਿਰ ਵਾਲਾ ਕਮੇਟੀਆਂ ਵਾਲਿਆਂ ਦਾ ਕਮਰਾ ਜਿਹੜਾ ਹੁੰਦਾ ਉਹ ਵਧੀਆ ਮਿਲਦਾ ਤਾਂ ਉੱਪਰ ਸਟੇ ਕਰਾਂਗੇ, ਨਹੀਂ ਤੇ ਫਿਰ ਅੱਜ ਹੀ ਦਰਸ਼ਨ ਕਰਕੇ ਮੰਦਿਰ ਦੇ ਤੇ ਨੀਚੇ ਜਾਵਾਂਗੇ ਅਨੰਦਪੁਰ ਸਾਹਿਬ ਤੋਂ। ਉੱਪਰ ਆ ਕੇ ਤੇ ਇੱਥੇ ਵਿਊ ਪੁਆਇੰਟ, ਫੋਟੋ ਪੁਆਇੰਟ ਇੱਥੇ ਬਣਿਆ ਹੋਇਆ ਹੈ ਤੇ ਹਵਾ ਬਹੁਤ ਜ਼ਿਆਦਾ ਤੇਜ਼ ਚੱਲ ਰਹੀ ਹੈ। ਉਹ ਦੇਖੋ ਕਿੰਨਾ ਵਧੀਆ ਆ ਰਿਹਾ ਤੇ ਸਾਰੇ ਪਹਾੜ ਇੱਥੋਂ ਦਿਖ ਰਹੇ ਨੇ। ਸਾਹਮਣੇ ਦੇਖੋ, ਇਹ ਮੇਰੇ ਹਿਸਾਬ ਨਾਲ ਗੋਬਿੰਦ ਸਾਗਰ ਝੀਲ ਇਹੀ ਹੈ ਜਿਹੜੀ ਇੱਧਰ ਜਾ ਰਹੀ ਹੈ। ਤੇ ਜਿਹੜਾ ਇਹ ਰੋਪਵੇ ਦੇਖ ਰਹੇ ਹੋ, ਜਿਵੇਂ ਜਿਹੜਾ ਬਾਈਕ ਵਾਲੇ ਰਸਤੇ ਤੋਂ ਆਉਂਦਾ ਨਾ, ਕਾਰ ਵਾਲੇ ਰਸਤੇ ਤੋਂ ਉੱਪਰ ਕਾਫੀ ਤੱਕ ਆ ਜਾਂਦਾ ਹੈ। ਇੱਕ ਨੀਚੇ ਰਸਤਾ ਆਉਂਦਾ ਉਹ ਰੋਪ ਨਾਲ, ਤਾਂ ਇੱਥੇ ਤੋਂ ਇੱਥੇ ਤੱਕ ਲੈ ਕੇ ਆਉਂਦੇ ਆ। ਇਸ ਸਾਈਡ ਤੋਂ ਉੱਪਰ ਜਾਣ ਦਾ ਰਸਤਾ ਹੈ। ਉੱਪਰ ਜਾਂਦੇ ਹਾਂ, ਹਵਾ ਨਾ ਬਹੁਤ ਜ਼ਿਆਦਾ ਤੇਜ਼ ਚੱਲ ਰਹੀ ਹੈ। ਇਹ ਸਾਰੀ ਤੇ ਅਸੀਂ ਉਸ ਸਾਈਡ ਗਏ ਸੀ, ਜਿਹੜਾ ਵਿਊ ਪੁਆਇੰਟ ਹੈ ਬਹੁਤ ਵਧੀਆ ਆ ਰਿਹਾ ਉੱਥੋਂ। ਸੋ ਉੱਪਰ ਚੱਲਦੇ ਹਾਂ ਹੁਣ। ਇਹ ਆ ਗਈ ਮੰਦਿਰ ਦੇ ਨੇੜੇ ਮਾਰਕੀਟ ਤੇ ਹਵਾ ਬਹੁਤ ਜ਼ਿਆਦਾ ਹੀ ਤੇਜ਼ ਚੱਲ ਰਹੀ ਹੈ। ਇਵੇਂ ਲੱਗਦਾ ਜਿਵੇਂ ਕੋਈ ਚੀਜ਼ ਉੱਪਰੋਂ ਡਿੱਗ ਕੇ ਉੱਪਰ ਹੀ ਨਾ ਗਿਰ ਜੇ। ਓਹ ਹੋ ਹੋ, ਅੱਜ ਤਾਂ ਮੈਨੂੰ ਲੱਗਦਾ ਨੀਚੇ ਜਾਣਾ ਔਖਾ ਹੈ ਤੇ ਰਾਤ ਸਟੇ ਕਰਨੀ ਪਏਗੀ ਉੱਪਰ ਹੀ। ਇੱਥੋਂ ਬਸ ਨੇੜੇ ਰਹਿ ਗਿਆ ਮੰਦਿਰ।
ਇਹ ਸਾਰਾ ਰਸਤਾ ਹੈ ਜੀ ਵਾਕਿੰਗ, ਇੱਥੋਂ ਪੈਦਲ ਅਸੀਂ ਜਾ ਰਹੇ ਹਾਂ ਜੀ ਉੱਪਰ ਹੁਣ। ਤੇ ਇਹ ਦੇਖੋ, ਇਧਰੋਂ ਵਿਊ ਵੀ ਦਿਖਾਓ ਇਹਨਾਂ ਨੂੰ ਸਾਰਾ,
ਕਿੰਨਾ ਵਧੀਆ ਵਿਊ ਆ ਰਿਹਾ ਇੱਥੋਂ। ਰਾਤ 6:30 ਵੱਜ ਗਏ ਹੁਣ।
ਇੱਥੋਂ ਸਾਰਾ ਇਹ ਹੈਗਾ ਜੀ ਜਿਹੜਾ ਵਾਕਿੰਗ ਰਸਤਾ ਸਾਰਾ। ਤੇ ਉਸ ਤੋਂ ਬਾਅਦ ਕੀ ਹੋਊਗਾ, ਇਹ ATM ਹੈ।
ATM ਇੱਥੇ ਹੈਗਾ HDFC ਦਾ, ਜੇ ਐਮਰਜੈਂਸੀ ਪੈਸੇ ਦੀ ਲੋੜ ਤਾਂ ਪੈਸੇ ਕਢਾ ਸਕਦੇ ਆ। ATM ਚਾਲੂ ਹੈ।
ਆਇਓ, ਮੈਂ ਤੁਹਾਨੂੰ ਦਿਖਾਉਣਾ। ਇਹ ਮਾਰਕੀਟ ਹੁੰਦੀ ਹੈ, ਇੱਥੋਂ ਤੁਸੀਂ ਪ੍ਰਸ਼ਾਦ ਵਗੈਰਾ ਲੈ ਸਕਦੇ ਹੋ, ਮੱਥਾ ਟੇਕਣਾ, ਠੀਕ ਹੈ ਜੀ। ਤੇ ਹੈ ਇਹ ਸਾਰਾ ਚੜ੍ਹਾਈ ਵਾਲਾ ਰਸਤਾ। ਤੇ ਬਾਕੀ ਸਾਹ ਸੂਹ ਕਾਫੀ ਚੜ੍ਹ ਗਿਆ।
ਅਸੀਂ ਇੱਧਰ ਉੱਪਰ ਆਏ ਸੀਗੇ ਤੇ ਇਸ ਗੇਟ ਤੇ ਕੋਲ ਆ ਕੇ ਇੱਕ ਇਸ ਨਾਲ ਹੀ ਗੇਟ ਦੇ ਰਸਤਾ ਜਾਂਦਾ ਪੌੜੀਆਂ ਵਾਲਾ ਤੇ ਇੱਕ ਇੱਧਰੋਂ ਬਿਲਕੁਲ ਪਲੇਨ ਰਸਤਾ ਜਾਂਦਾ ਹੈ। ਤੇ ਵੀਰੇ, ਆਪਾਂ ਕਿਹੜੇ ਰਸਤੇ ਤੋਂ ਚੱਲੀਏ ਫਿਰ?
I think ਜੇ ਤੇ ਤੁਸੀਂ ਪਲੈਨ ਜਾਣਾ ਫਿਰ ਤੇ ਸਿੱਧਾ ਰਸਤਾ ਠੀਕ ਹੈ, ਤੇ ਜੇ ਸਟੈਪ ਬਾਈ ਸਟੈਪ ਜਾਣਾ, ਪੌੜੀਆਂ ਦਾ ਰਸਤਾ, ਇਹ ਸਿੱਧੀ ਚੜ੍ਹਾਈ ਹੈ ਥੋੜੀ ਜਿਹੀ, ਉਹ ਪਲੇਨ ਹੈ। ਹੁਣ ਤੂੰ ਡਿਸਾਈਡ ਕਰ ਲੈ ਵੀ ਕਿੱਧਰ ਨੂੰ ਆਪਾਂ ਚੱਲੀਏ।
ਹਾਂ, ਇਹ ਪੌੜੀਆਂ ਵਾਲੇ ਪਾਸੇ ਪਹੁੰਚ ਛੇਤੀ ਪਏਗਾ, ਪਰ ਆਪਾਂ ਪਲੇਨਾਂ ਰਸਤੇ ਚੱਲਦੇ ਹਾਂ। ਪੌੜੀਆਂ ਵਾਲੇ ਤਾਂ ਬੜੀ ਵਾਰ ਗਏ ਆ।
ਚਲੋ ਠੀਕ ਹੈ, ਤੇ ਆ ਜਾਓ ਫਿਰ ਪਲੇਨ ਵਾਲੇ ਰਸਤੇ।
ਇਹ ਪੌੜੀਆਂ ਵਾਲੇ ਰਸਤੇ ਤੋਂ ਨਹੀਂ, ਅਸੀਂ ਪਲੇਨ ਰਸਤੇ ਜਾ ਰਹੇ ਹਾਂ। ਪੌੜੀਆਂ ਵਾਲੇ ਰਸਤੇ ਤੋਂ ਪਹਿਲਾਂ ਵੀ ਗਏ ਸੀ, ਮਾਰਕੀਟ ਹੀ ਹੈ। ਇੱਥੋਂ ਇਹ ਨਵਾਂ ਰਸਤਾ ਬਣਿਆ, ਦੇਖਦੇ ਹਾਂ ਕੀ ਕੁਝ ਹੈ ਰਸਤੇ ਦੇ ਵਿੱਚ। ਇਹ ਹੁਣ ਉੱਪਰ ਜਾ ਰਹੇ, ਕਿੰਨਾ ਵਧੀਆ ਦੇਖੋ ਪੇਂਟਿੰਗ ਮਾਡਲ ਬਣਾਇਆ ਪਿਆ ਇਸ ਸਾਈਡ ਦੀਵਾਰ ਦੇ ਉੱਪਰ। ਹਾਂਜੀ by,
ਇਹ I think ਇਹ ਮੰਦਿਰ ਦਾ ਬਣਾਇਆ ਹੋਇਆ ਡਿਜ਼ਾਈਨ ਉਹਨਾਂ ਨੇ, ਜਿਹੜਾ ਨੈਣਾ ਦੇਵੀ ਦਾ ਮੰਦਿਰ ਹੈ, ਇਹ ਉਹਦੀ ਕਲਾ ਜੀ ਇੱਥੇ ਕੀਤੀ।
ਕਿੰਨਾ ਸੋਹਣਾ ਵੀਰੇ ਬਣਾਇਆ ਪਿਆ। ਤੇ ਇਸ ਸਾਈਡ ਤੋਂ ਉੱਪਰ ਚੱਲਦੇ ਹਾਂ, ਬਟ ਹਵਾ ਨਾ ਬਹੁਤ ਜ਼ਿਆਦਾ ਤੇਜ਼ ਚੱਲ ਰਹੀ ਹੈ। ਜਿਹੜਾ ਰਸਤਾ ਅਸੀਂ ਉੱਪਰ ਆ ਰਹੇ ਨਾ, ਇਸ ਰਸਤੇ ਨਾਲ ਜਿਹੜੀ ਇਹ ਝੀਲ ਚੱਲ ਰਹੀ ਹੈ, ਗੋਬਿੰਦ ਸਾਗਰ ਝੀਲ ਹੈ। ਵੀ ਸ਼ਾਮ ਦਾ ਟਾਈਮ ਹੋ ਗਿਆ, ਬਹੁਤ ਹੀ ਘੈਂਟ ਮੌਸਮ ਬਣਿਆ ਹੋਇਆ ਹੈ, ਬਟ ਹਵਾ ਬਹੁਤ ਜ਼ਿਆਦਾ ਤੇਜ਼ ਚੱਲ ਰਹੀ ਹੈ। ਨੀਚੇ ਦੇਖੋ ਕਿਵੇਂ ਰਸਤਾ ਰਹਿ ਗਿਆ ਸਾਰਾ। ਅਸੀਂ ਇਹ ਰਸਤੇ ਤੇ ਜਾ ਰਹੇ ਸੀ, ਬਟ ਹੁਣ ਥੋੜ੍ਹਾ ਜਿਹਾ ਵਾਪਸ ਨੀਚੇ ਆ ਗਏ ਤੇ ਵੀਰੇ ਨੇ ਕੋਈ ਕਹਿੰਦਾ ਰਸਤਾ ਲੱਭਿਆ, ਕਹਿੰਦਾ ਕੋਈ ਸ਼ੋਰਟਕਟ ਰਸਤਾ ਹੈ, ਇੱਥੋਂ ਜਾਂਦੇ ਹਾਂ, ਦੇਖਦੇ ਕਿਹੜਾ ਰਸਤਾ ਹੈ।
ਇਹ ਲੰਗਰ ਹਾਲ ਵੀ ਹੈ। ਆ ਜਾਓ, ਮੈਂ ਤੁਹਾਨੂੰ ਦਿਖਾਉਂਦਾ ਜੀ, ਇਹ ਲੰਗਰ ਹਾਲ ਵੀ ਹੈ ਇੱਥੋਂ ਮਾਤਾ ਦੇ ਮੰਦਿਰ ਦਾ।
ਲੰਗਰ ਹਾਲ, ਲੰਗਰ ਹਾਲ ਦੇ ਨਾਲ ਕਿਹੜਾ ਸ਼ੋਰਟਕਟ ਰਸਤਾ ਬਈ?
ਇਹ ਹੈਗਾ ਜੀ ਲੰਗਰ ਹਾਲ। ਉਹ ਵਾਲਾ ਰਸਤਾ ਦਿਖਾਓ ਮਨਿੰਦਰ, ਉਹ ਜਾਂਦਾ ਉਹ ਸਿੱਧਾ ਰਸਤਾ, ਤੇ ਇੱਕ ਰਸਤਾ ਆ ਜਾਓ ਮੈਂ ਤੁਹਾਨੂੰ ਦਿਖਾਵਾਂ।
ਹਾਂ, ਇਹ ਰਸਤੇ ਤੋਂ ਉੱਪਰ ਜਾ ਰਹੇ ਸੀ ਅਸੀਂ, ਇਹਦੇ ਨਾਲ ਸ਼ੋਰਟਕਟ ਰਸਤਾ। ਹਾਂ
ਇੱਕ ਰਸਤਾ ਇਹ ਵੀ ਹੈਗਾ ਜੀ, ਆ ਜਾਓ, ਇਹ ਰਸਤਾ ਗੇਟ ਜਿਹਾ ਹੈਗਾ।
ਹਾਂ, ਇਹ ਆ ਗਿਆ ਗਲੀਆਂ ਦੇ ਵਿੱਚੋਂ। ਵੀਰੇ ਘਰ ਤਾਂ ਨਹੀਂ ਹੋਣੇ ਕਿਸੇ ਦੇ, ਜ਼ਿਆਦਾਤਰ ਮੈਨੂੰ ਲੱਗਦਾ ਹੋਟਲ ਹੀ ਨੇ,
ਬਿਲਕੁਲ।
ਹੈਨਾ?
ਇਹ ਰਸਤਾ ਵੈਸੇ ਮੈਂ ਫਸਟ ਟਾਈਮ ਦੇਖ ਰਿਹਾ ਮਨਿੰਦਰ।
ਮੈਂ ਵੀ ਪਹਿਲੀ ਵਾਰ ਆਇਆ ਇਸ ਰਸਤੇ ਤੋਂ।
ਹਾਂ
ਇਹ ਜਿਹੜਾ ਦੂਸਰੇ ਪਾਸੇ ਰਸਤਾ ਜਾ ਰਿਹਾ ਨਾ, ਉਹ ਘੁੰਮ ਕੇ ਉੱਪਰੋਂ ਆਏਗਾ ਮੇਰੇ ਹਿਸਾਬ ਨਾਲ। ਇਹ ਪਹਿਲਾਂ ਪਹੁੰਚ ਜਾਂਗੇ ਇੱਧਰੋਂ ਆਪਾਂ।
ਸ਼ਾਇਦ, ਬਟ ਹੈ ਬੜਾ ਖੂਬਸੂਰਤ ਜਿਹਾ ਰਸਤਾ ਹੈ
ਹਾਂ ਹਾਂ, ਖੁਫੀਆ ਜਿਹਾ ਰਸਤਾ ਲੱਗਣ ਦਿਆ। ਚਲੋ ਦੇਖਦੇ ਹਾਂ, ਐਡਵੈਂਚਰ ਵੀ ਜ਼ਰੂਰੀ ਹੈ।
ਪਰ ਇੱਕ ਗੱਲ ਏ ਮਨਿੰਦਰ, ਪੌੜੀਆਂ ਚੜ੍ਹ ਚੜ੍ਹ ਕੇ ਮੇਰੀ ਤੇ ਬੱਸ ਹੋ ਗਈ ਹੈ ਯਾਰ, ਬੁਲਟ ਚਲਾ ਚਲਾ ਕੇ ਵੀ ਤੇ ਉੱਪਰੋਂ ਪੌੜੀਆਂ ਚੜ੍ਹ ਕੇ ਵੀ।
ਪੌੜੀਆਂ ਚੜ੍ਹ ਕੇ ਵੀ। ਅੱਗੇ ਬਾਈ ਰਸਤਾ ਖਤਮ ਹੋ ਗਿਆ ਹੈ ਵੀ ਕਿ ਨਹੀਂ?
ਆ ਜਾ, ਮੈਂ ਦਿਖਾਣਾ ਤੈਨੂੰ।
ਹਾਂ, ਇਹ ਰਸਤਾ ਜਾ ਰਿਹਾ ਨਾਲ ਨਾਲ, ਕਾਫੀ ਸ਼ਾਰਟਕਟ ਵੱਜ ਗਿਆ, ਨਹੀਂ ਤੇ ਪਿੱਛੋਂ ਘੁੰਮ ਕੇ ਉੱਪਰੋਂ ਚੜ੍ਹ ਕੇ ਆਉਣਾ ਪੈਣਾ ਸੀ।
ਹਾਂ ਹਾਂ,
ਪਾਈਪ ਕਿੰਨੇ ਜਾ ਰਹੇ ਆ?
ਹੋ ਹੋ, ਇਹ ਸਭ ਵਾਟਰ ਦੇ ਨੇ।
ਅਸੀਂ ਆਏ ਸੀ ਜਿਹੜਾ ਇਹ ਸ਼ਾਰਟਕਟ ਵਾਲਾ ਰਸਤਾ ਨਾ, ਇਸ ਸਾਈਡ ਤੋਂ ਆਏ ਸੀ। ਜਿਹੜਾ ਦੂਸਰਾ ਰਸਤਾ ਆ ਰਿਹਾ ਸੀ ਉੱਥੋਂ ਘੁੰਮ ਕੇ ਆਉਣਾ ਸੀਗਾ। ਤੇ ਹੁਣ ਇਹ ਸਾਹਮਣੇ ਪੌੜੀਆਂ ਨੇ, ਉਹ ਕਹਿੰਦੇ ਅੱਗੋਂ ਮੁੜ ਕੇ ਨਾਲ ਹੀ ਮੰਦਿਰ ਹੈ, ਨੇੜੇ ਹੀ ਰਹਿ ਗਿਆ ਬਸ। ਤੇ ਹੁਣ ਅੱਗੇ ਜਾਂਦੇ ਹਾਂ ਤੇ ਤੁਹਾਨੂੰ ਦਰਸ਼ਨ ਕਰਾਵਾਂਗੇ ਮੰਦਿਰ ਦੇ। ਤੇ ਸਿੱਧਾ ਆ ਕੇ ਉੱਪਰ ਥੋੜ੍ਹਾ ਜਿਹਾ ਭੀੜਾ ਜਿਹਾ ਰਸਤਾ ਹੈ ਤੇ
ਆਹ ਦੇਖੋ ਜੀ, ਆਹ ਦੇਖੋ ਬੰਦਾ ਕਿੰਨਾ ਕੁ ਜਾ ਰਿਹਾ। ਆਹ ਦੇਖੋ, ਆਹ ਦੇਖੋ, ਆਹ ਦੇਖੋ, ਹਾਂ
ਐਡਾ ਕੁ ਰਸਤਾ ਬਸ। ਉਹ ਅੱਗੇ ਮੰਦਿਰ ਦੇ ਬਿਲਕੁਲ ਕੋਲ ਹੀ ਨਿਕਲੇ। ਹਾਂ, ਇਹ ਉੱਪਰ ਸਾਈਡ, ਇਹ ਉੱਪਰ ਮੰਦਿਰ ਹੀ ਹੈ।
ਹਾਂਜੀ ਹਾਂਜੀ, ਪਹੁੰਚ ਗਏ ਆਪਾਂ। ਆ ਵੀ ਤੁਹਾਨੂੰ ਦਿਖਾਵਾਂ, ਇਹ ਆ ਗਿਆ ਜੋੜਾ ਘਰ। ਉਹ ਦੇਖੋ, ਇਹ ਪਹੁੰਚ ਗਏ ਮੰਦਿਰ। ਦਿਖਾਓ, ਵਾਹ ਜੀ।
ਇਹ ਮੰਦਿਰ ਦੇ ਕੋਲ ਪਹੁੰਚ ਕੇ ਨਾਲ ਤੋਂ ਰਸਤਾ ਨਿਕਲਿਆ ਮੰਦਿਰ ਦੇ। ਤੇ ਹੁਣ ਜਾਂ ਇਹ ਮੰਦਿਰ ਦੇ ਬਾਹਰ ਨੀਚੇ ਜੋੜਾ ਘਰ ਹੈ, ਤੇ ਜੇ ਇਧਰੋਂ ਆਉਂਦੇ ਬਿਲਕੁਲ ਨੀਚੇ, ਕਾਫੀ ਨੀਚੇ ਖੜਵੀਂ ਪੌੜੀਆਂ ਸੀਗੀਆਂ। ਵੀਰੇ ਇਹ ਫੁੱਲ ਰਹਿ ਰਿਹਾ, ਵੀਰੇ ਫੁੱਲ ਰਹਿ ਰਿਹਾ ਮੰਦਿਰ ਵਾਸਤੇ, ਅੰਦਰ ਜਾਣ ਵਾਸਤੇ। ਫੁੱਲਾਂ ਦੀ ਛੋਟੀ ਜਿਹੀ ਟੋਕਰੀ ਹੈ। ਚਲਿਏ ਵੀਰੇ।
ਆ ਜਾਓ ਜੀ। ਹਾਂ, ਮਾਤਾ ਵਾਸਤੇ ਮੈਂ ਫੁੱਲ ਲੈਣੇ ਜੀ, ਮਾਤਾ ਰਾਣੀ ਕਿਰਪਾ ਕਰੇ।
ਪ੍ਰਸ਼ਾਦ। ਤੇ ਇਸ ਸਾਈਡ ਤੋਂ ਐਂਟਰੈਂਸ ਹੈ ਜੀ,
ਇਹ ਆ ਗਿਆ ਜੀ ਮੇਨ ਦਰਬਾਰ ਦੀ ਐਂਟਰੀ।
ਇਧਰੋਂ ਐਂਟਰੈਂਸ ਹੈ ਤੇ ਇਸ ਸਾਈਡ ਵਾਲੇ ਪਾਸੇ ਚਲਦੇ ਹਾਂ।
ਹਾਂਜੀ, ਮੈਨੂੰ ਵੀ ਲੈ ਇੱਕ
ਤੇ ਮੇਰੇ ਹਿਸਾਬ ਨਾਲ ਜਦੋਂ ਜ਼ਿਆਦਾ ਸੰਗਤ ਹੁੰਦੀ ਹੈ ਨਾ, ਤਾਂ ਇਸ ਦੇ ਵਿੱਚੋਂ ਜਾਂਦੇ ਆ ਉਦੋਂ ਹੋ ਕੇ। ਇਹ ਆ ਗਿਆ ਜੀ ਮੰਦਿਰ। ਤੇ ਹੁਣ ਇਧਰੋਂ ਮੰਦਿਰ ਤੋਂ ਅੰਦਰ ਆ ਗਏ ਸੀ ਮੇਨ ਗੇਟ ਤੋਂ, ਤੇ ਹਲੇ ਜਿਹੜਾ ਮੇਨ ਗੇਟ ਹੈ ਅੰਦਰ ਉਹ ਬੰਦ ਕੀਤਾ ਹੋਇਆ, ਤੇ 6:45 ਦੇ ਕਰੀਬਨ ਟਾਈਮ ਹੋ ਗਿਆ। ਤੇ ਇਹ ਹੈਗਾ ਹਵਨ ਕੁੰਡ, ਤੇ ਸਾਹਮਣੇ ਹੈਗਾ ਜੀ ਲక్ష్ਮੀ ਨਾਰਾਇਣ ਜੀ ਦਾ ਮੰਦਿਰ। ਤੇ ਜਿਹੜਾ ਇਹ ਦਰਖਤ ਦੇਖ ਲਓ ਕਿੰਨਾ ਵਧੀਆ ਲੱਗ ਰਿਹਾ, ਮੇਰੇ ਅਕੋਰਡਿੰਗ ਕਾਫੀ ਪੁਰਾਣਾ ਹੈ। ਤੇ ਹਾਂਜੀ ਬਾਈ ਜੀ,
ਬਹੁਤ ਵਧੀਆ ਫੀਲ ਹੋ ਰਿਹਾ ਜੀ ਇੱਥੇ ਆ ਕੇ। ਇੱਥੇ ਨਾ ਹਵਾ ਬਹੁਤ ਤੇਜ਼ ਚੱਲ ਰਹੀ ਹੈ। ਇੱਥੋਂ ਤੁਸੀਂ ਆਈਡੀਆ ਲਗਾ ਲਓ, ਇਹ ਮਾਤਾ ਦੀ ਚੁੰਨੀਆਂ ਜਿਹੜੀਆਂ ਬੰਨੀਆਂ ਨੇ ਸੰਗਤਾਂ ਨੇ, ਕਿੰਨੀ ਤੇਜ਼ ਉੱਡ ਰਹੀਆਂ ਨੇ। ਬਾਕੀ ਤੁਹਾਨੂੰ ਮਨਿੰਦਰ ਨੇ ਦਿਖਾਈ ਦਿੱਤਾ ਹੈ ਇਸ ਸਾਈਡ।
ਬਹੁਤ ਤੇਜ਼ ਹਵਾ ਚੱਲ ਰਹੀ ਹੈ, ਦੇਖੋ ਤੁਸੀਂ ਇਸ ਤੋਂ ਅੰਦਾਜ਼ਾ ਲਗਾ ਲਓ ਕਿ ਕਿੰਨੀ ਤੇਜ਼ ਹਵਾ ਚੱਲ ਰਹੀ ਹੋਏਗੀ।
ਹਾਂਜੀ, ਤੇ ਬਾਕੀ ਇਹ ਤੁਹਾਨੂੰ ਦਿਖਾਈ ਦਿੱਤਾ ਹੈ ਹਵਨ ਕੁੰਡ, ਤੇ ਇਹ ਮੰਦਿਰ ਮੇਨ ਹੈਗਾ ਮਾਤਾ ਦਾ, ਨੈਣਾ ਦੇਵੀ ਦਾ ਜੀ। ਜੈ ਮਾਤਾ ਦੀ।
ਦਰਸ਼ਨ ਕਰੋ, ਦਰਸ਼ਨ ਕਰੋ ਜੀ। ਇਸ ਸਾਈਡ ਹੈ, ਬੜਾ ਹਵਾ ਬਹੁਤ ਜ਼ਿਆਦਾ ਹੀ ਤੇਜ਼ ਚੱਲ ਰਹੀ ਹੈ। ਤੇ ਇਹ ਸੀ ਲక్ష్ਮੀ ਨਾਰਾਇਣ ਜੀ ਦਾ ਮੰਦਿਰ। ਤੇ ਇਹ ਮੰਦਿਰ ਦੇ ਆਪਾਂ ਬੈਕ ਸਾਈਡ ਵਾਲੇ ਪਾਸੇ ਆ ਗਏ ਹਾਂ ਤੇ ਅੱਗੇ ਵਾਲੇ ਪਾਸੇ ਚੱਲਦੇ ਹਾਂ ਹੁਣ। ਪਹਿਲਾਂ ਅਸੀਂ ਖੜੇ ਸੀ ਦੂਸਰੇ ਪਾਸੇ ਮੰਦਿਰ ਦੇ, ਤੇ ਇਸ ਸਾਈਡ ਤੋਂ ਦੇਖੋ ਮੰਦਿਰ। ਮੇਨ ਗੇਟ ਫਿਲਹਾਲ ਹਲੇ ਬੰਦ ਕੀਤਾ ਹੋਇਆ ਹੈ।
ਇੱਥੋਂ ਹੈਗਾ ਜੀ ਬਾਹਰ ਜਾਣ ਦਾ ਰਸਤਾ। ਹਾਂਜੀ, ਤੇ ਹੁਣ ਅਸੀਂ ਦਰਸ਼ਨ ਕਰਕੇ ਮਾਤਾ ਨੈਣਾ ਦੇਵੀ ਦੇ ਮੰਦਿਰ ਤੋਂ ਆਪਣੇ ਰੂਮ ਵਿੱਚ ਆ ਗਏ ਸੀ। ਹਾਂਜੀ।
ਅੱਜ ਅਸੀਂ ਈਵਨਿੰਗ ਦੇ ਵਿੱਚ ਇੱਥੇ ਪਹੁੰਚੇ ਸੀ। ਅੱਜ ਦਾ ਜਿਹੜਾ ਮੌਸਮ ਸੀ, ਉਹ ਬਹੁਤ ਵਧੀਆ ਸੀ। ਬਾਰਿਸ਼ ਹੁੰਦੀ ਰਹੀ ਹੈ ਕਾਫੀ, ਵਿੱਚ ਵਿੱਚ ਗੜੇ ਵੀ ਪਏ ਨੇ ਇੱਥੇ ਤੇ ਵਿੱਚ ਵਿੱਚ ਬਾਰਿਸ਼ ਬੰਦ ਵੀ ਹੋ ਜਾਂਦੀ ਸੀ। ਉਸ ਟਾਈਮ ਦੇ ਵਿੱਚ ਅਸੀਂ ਦਰਸ਼ਨ ਮੇਲੇ ਕੀਤੇ ਨੇ ਤੇ ਮੌਸਮ ਬਹੁਤ ਅੱਛਾ ਸੀ। ਕਾਫੀ ਲੋਕ ਵੀ ਆਏ ਸੀ ਅੱਜ ਸੈਟਰਡੇ ਕਰਕੇ ਤੇ ਲੋਕਾਂ ਦੇ ਵਿੱਚ ਬੜਾ ਉਤਸ਼ਾਹ ਵੀ ਸੀ ਜਿਨ੍ਹਾਂ ਨੇ ਦਰਸ਼ਨ ਮੇਲੇ ਕੀਤੇ ਨੇ। ਬਹੁਤ ਵਧੀਆ ਲੱਗਾ ਸਾਨੂੰ ਇਹ ਚੀਜ਼ ਦੇਖ ਕੇ। ਤੇ ਈਵਨਿੰਗ ਦੇ ਵਿੱਚ ਅਸੀਂ ਹੁਣ ਉੱਤੋਂ ਮੱਥਾ ਟੇਕ ਕੇ ਤਕਰੀਬਨ 9 ਵਜੇ ਅਸੀਂ ਹੁਣ ਆਪਣੇ ਰੂਮ ਦੇ ਵਿੱਚ ਪਹੁੰਚ ਗਏ ਹਾਂ ਤੇ ਅੱਜ ਦਾ ਦਿਨ ਬਹੁਤ ਵਧੀਆ ਰਿਹਾ ਤੇ ਮੌਸਮ ਵੀ ਬਹੁਤ ਅੱਛਾ ਸੀ।
ਨੋ ਰੂਮ ਚ ਆ ਗਏ।
ਥੋੜਾ ਜਿਹਾ ਤੁਹਾਨੂੰ ਵਿਊ ਦਿਖਾਉਂਦੇ ਆ, ਆਜੋ ਮਨਿੰਦਰ। ਇੱਥੇ ਜੋ ਨਾਈਟ ਵਿਊ ਹੈ,
ਰੂਮ ਦੇ ਬਾਹਰ ਦਾ ਨਾਈਟ ਵਿਊ ਬਹੁਤ ਹੀ ਵਧੀਆ ਹੈ।
ਆਹ ਦੇਖੋ ਜੀ, ਆਹ ਹੈਗਾ ਜੀ ਬਾਹਰ ਦਾ ਏਰੀਆ ਸਾਰਾ, ਜੋ ਕਿ ਬਹੁਤ ਵਧੀਆ ਹੈ। ਇਹ ਸਾਰਾ ਇੱਥੋਂ ਪਿੱਛੇ ਅਨੰਦਪੁਰ ਸਾਹਿਬ ਦਾ ਏਰੀਆ ਹੈ ਜੀ ਤੇ ਕਾਫੀ ਅੱਛਾ ਵਿਊ ਹੈਗਾ ਇਸ ਰੂਮ ਤੋਂ। ਸੋ ਅੱਜ ਦਾ ਜਿਹੜਾ ਸਾਡਾ ਵਲੋਗ ਸੀ, ਹੁਣ ਅਸੀਂ ਆਪਣਾ ਵਲੋਗ ਇੱਥੇ ਹੀ ਅੱਜ ਐਂਡ ਕਰ ਰਹੇ ਹਾਂ ਤੇ ਮਿਲਾਂਗੇ ਤੁਹਾਨੂੰ ਅਗਲੇ ਨੈਕਸਟ ਵਲੋਗ ਦੇ ਵਿੱਚ। ਜੇ ਤੁਹਾਨੂੰ ਅੱਜ ਵਾਲੀ ਵੀਡੀਓ ਜਾਂ ਵਲੋਗ ਸਾਡਾ
ਵਧੀਆ ਵਧੀਆ ਲੱਗੇ ਤੁਹਾਨੂੰ ਵੀਡੀਓ ਨੂੰ ਲਾਈਕ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਮਿਲਦੇ ਹਾਂ ਇੱਕ ਹੋਰ ਨਵੇਂ ਵਲੌਗ ਵਿੱਚ।